ਭਾਈ Amritpal Singh ਜੋ ਕਿ Dibrugarh Jail ਦੇ ਵਿੱਚ ਬੰਦ ਨੇ, ਉਹਨਾਂ ਦੇ ਖਿਲਾਫ ਇੱਕ ਪਟੀਸ਼ਨ ਪਾਈ ਗਈ ਸੀ ਜੋ ਕਿ ਕੋਰਟ ਵੱਲੋਂ ਖਾਰਜ ਕਰ ਦਿੱਤੀ ਗਈ ਹੈ।
ਉਹਨਾਂ ਨੇ ਸੰਵਿਧਾਨ ਦੇ ਆਰਟੀਕਲ ਚੁਰਾਸੀ ਸੰਸਦ ਦੀ ਮੈਂਬਰਸ਼ਿਪ ਲਈ ਯੋਗਤਾ ਨਾਲ ਸੰਬੰਧਿਤ ਹੈ ਕਿ ਕੋਈ ਕਾਗਜ਼ ਉਦੋਂ ਤੱਕ ਦਾਖਲ ਤੇ ਚੁਣੇ ਜਾਣ ਦੇ ਯੋਗ ਨਹੀਂ ਹੋਵੇਗਾ ਜਦੋਂ ਤੱਕ ਉਹ ਦੇਸ਼ ਦਾ ਨਾਗਰਿਕ ਨਹੀਂ ਹੁੰਦਾ। ਉਹਨੇ ਦਾਅਵਾ ਕੀਤਾ ਕਿ ਖਡੂਰ ਸਾਹਿਬ ਹਲਕੇ ਦਾ ਵੋਟਰ ਨਹੀਂ ਹੈ। ਇਹ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰਤਾ। ਸਰਦਾਰ Simranjit Singh Mann ਪਹਿਲੀ ਵਾਰ ਜੇਲ੍ਹ 'ਚ ਬੈਠੇ, ਉਹ ਤਰਨਤਾਰਨ ਤੋਂ ਲੜੇ, ਜਿਹੜਾ ਹੁਣ ਖਡੂਰ ਸਾਹਿਬ ਹੈ, ਜਿੱਥੋਂ Amritpal Singh ਜਿੱਤੇ ਆ। Amritpal Singh ਹੈ ਤਾਂ ਇਸੇ ਦੇਸ਼ ਦਾ। ਡਿਪਟੀ ਕਮਿਸ਼ਨਰ ਨੇ ਉਹਦੀ ਜਿਹੜੀ ਅਰਜ਼ੀ ਸੀ ਉਹ ਜਿਹੜਾ ਚੋਣ ਅਫਸਰ ਹੈ ਉਹਨੇ ਪ੍ਰਵਾਨ ਕੀਤੀ। ਕੋਈ ਵੀ ਵਿਅਕਤੀ ਦੂਜੇ ਥਾਂ ਤੋਂ ਜਾ ਕੇ ਜਿਹੜਾ ਚੋਣ ਲੜ ਸਕਦਾ, ਬਸ਼ਰਤੇ ਹੈ ਕਿ ਉਹ ਭਾਰਤੀ ਹੋਵੇ। ਹਾਲਾਂਕਿ ਜਗਮੀਤ ਬਰਾੜ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣੇ ਆ, ਜਿਹੜੀ ਹੁਣ ਚੋਣ ਲੜੀ ਸੀ ਪਿੱਛੇ ਉਹਨਾਂ ਨੇ, ਉਹ ਤਾਂ ਮੌੜ ਮੰਡੀ ਤੋਂ ਲੜੀ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਈ Amritpal Singh ਜੋ ਕਿ Dibrugarh Jail ਦੇ ਵਿੱਚ ਬੰਦ ਨੇ, ਉਹਨਾਂ ਦੇ ਖਿਲਾਫ ਇੱਕ ਪਟੀਸ਼ਨ ਪਾਈ ਗਈ ਸੀ ਜੋ ਕਿ ਕੋਰਟ ਵੱਲੋਂ ਖਾਰਜ ਕਰ ਦਿੱਤੀ ਗਈ ਹੈ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਢਿੱਲੋਂ ਸਾਹਿਬ, ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਲੈ ਕੇ ਜੀ?
ਦੇਖੋ, ਇੱਕ ਪਟੀਸ਼ਨ ਭਾਈ Amritpal Singh ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਗਈ। ਦੋ ਜੱਜਾਂ ਦਾ ਬੈਂਚ ਹੈ, ਜਸਟਿਸ ਬੀ ਆਰ ਗਵਈ ਅਤੇ ਕੇ ਵੀ ਵਿਸ਼ਵਨਾਥਨ। ਉਹਨਾਂ ਨੇ ਸੰਵਿਧਾਨ ਦੇ ਆਰਟੀਕਲ ਚੁਰਾਸੀ ਸੰਸਦ ਦੀ ਮੈਂਬਰਸ਼ਿਪ ਲਈ ਯੋਗਤਾ ਨਾਲ ਸੰਬੰਧਿਤ ਹੈ ਕਿ ਕੋਈ ਕਾਗਜ਼ ਉਦੋਂ ਤੱਕ ਦਾਖਲ ਤੇ ਚੁਣੇ ਜਾਣ ਦੇ ਯੋਗ ਨਹੀਂ ਹੋਵੇਗਾ ਜਦੋਂ ਤੱਕ ਉਹ ਦੇਸ਼ ਦਾ ਨਾਗਰਿਕ ਨਹੀਂ ਹੁੰਦਾ। ਉਹਨੇ ਦਾਅਵਾ ਕੀਤਾ ਕਿ ਖਡੂਰ ਸਾਹਿਬ ਹਲਕੇ ਦਾ ਵੋਟਰ ਨਹੀਂ ਹੈ। ਇਹ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰਤੀ। ਪਤਾ ਨਹੀਂ ਕਈ ਸੱਜਣ ਜਿਹੜੇ ਆ ਉਹਨਾਂ ਨੂੰ ਜਾਂ ਉਹਨਾਂ ਦੇ ਵਕੀਲ ਸਾਹਿਬ ਤਾਂ ਦੱਸ ਸਕਦੇ ਆ ਨਾ ਕਿ ਇਹ ਕੋਈ ਤੱਥ ਬਣਦਾ ਨਹੀਂ ਜਿਹੜਾ ਕਿ ਮਾਨਯੋਗ ਅਦਾਲਤ ਨੇ ਵੀ ਕਹਿਤਾ। ਸਰਦਾਰ Simranjit Singh Mann ਪਹਿਲੀ ਵਾਰ ਜੇਲ੍ਹ 'ਚ ਬੈਠੇ, ਉਹ ਤਰਨਤਾਰਨ ਤੋਂ ਲੜੇ, ਜਿਹੜਾ ਹੁਣ ਖਡੂਰ ਸਾਹਿਬ ਹੈ, ਜਿੱਥੋਂ Amritpal Singh ਜਿੱਤੇ ਆ। ਉਹ ਰਹਿਣ ਵਾਲੇ ਤਾਂ ਫਤਿਹਗੜ੍ਹ ਸਾਹਿਬ ਦੇ ਆ, ਕਿਲ੍ਹਾ ਹਰਨਾਮ ਸਿੰਘ।
ਚੋਣ ਜਾ ਕੇ ਉੱਥੋਂ ਲੜਦੇ ਆ, ਫਿਰ ਉਹ ਸੰਗਰੂਰ ਤੋਂ ਦੋ ਵਾਰ ਜਿੱਤ ਚੁੱਕੇ ਆ। ਇਹ ਤਾਂ ਕੋਈ ਨਹੀਂ ਕਿ ਉੱਥੋਂ ਦਾ ਨਹੀਂ, Amritpal Singh ਹੈ ਤਾਂ ਇਸੇ ਦੇਸ਼ ਦਾ। ਡਿਪਟੀ ਕਮਿਸ਼ਨਰ ਨੇ ਉਹਦੀ ਜਿਹੜੀ ਅਰਜ਼ੀ ਸੀ ਉਹ ਜਿਹੜਾ ਚੋਣ ਅਫਸਰ ਹੈ ਉਹਨੇ ਪ੍ਰਵਾਨ ਕੀਤੀ। ਸੋ ਇਸ ਦੇ ਵਿੱਚ ਉਹਨਾਂ ਨੇ ਦਾਇਰ ਲੋਕ ਪ੍ਰਤੀਨਿਧਤਾ ਕਾਨੂੰਨ ਤਹਿਤ ਸੰਵਿਧਾਨ ਵਿੱਚ ਕਹਿੰਦੇ ਜੀ ਵਿਵਸਥਾਵਾਂ ਤੇ ਪਟੀਸ਼ਨ ਜਿਹੜੀ ਹੈ ਇਹ ਰੱਦ ਕੀਤੀ ਜਾਂਦੀ ਆ। ਭਾਵ ਕੋਈ ਵੀ ਵਿਅਕਤੀ ਦੂਜੇ ਥਾਂ ਤੋਂ ਜਾ ਕੇ ਜਿਹੜਾ ਚੋਣ ਲੜ ਸਕਦਾ, ਬਸ਼ਰਤੇ ਹੈ ਕਿ ਉਹ ਭਾਰਤੀ ਹੋਵੇ। ਸੋ Amritpal Singh ਦਾ ਪਿੰਡ ਤਾਂ ਪੰਜਾਬ 'ਚ ਹੀ ਹੈ, ਤੇ ਜੇ ਉਹਨਾਂ ਨੇ Khadur ਸਾਹਿਬ ਜਾਂ ਫਿਰ Simranjit Singh Mann ਸਾਹਿਬ ਦੋ ਤਿੰਨ ਥਾਵਾਂ ਤੋਂ ਲੜ ਪਏ, ਇਹ 'ਚ ਕੀ ਫਰਕ ਪੈਂਦਾ ਹੈ? ਤੁਸੀਂ ਜਗਮੀਤ ਬਰਾੜ ਦਾ ਦੇਖ ਲਓ। ਹਾਲਾਂਕਿ ਜਗਮੀਤ ਬਰਾੜ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਬਣੇ, ਆ ਜਿਹੜੀ ਹੁਣ ਚੋਣ ਲੜੀ ਸੀ ਪਿੱਛੇ ਉਹਨਾਂ ਨੇ, ਉਹ ਤਾਂ ਮੌੜ ਮੰਡੀ ਤੋਂ ਲੜੀ ਸੀ, ਉਹਨਾਂ ਦਾ ਇਲਾਕਾ ਫਰੀਦਕੋਟ 'ਚ ਹੈ। ਸੋ ਇਹਦੇ ਵਿੱਚ ਮੈਂ ਸਮਝਦਾ ਕਿ ਮੁਕਤਸਰ ਜ਼ਿਲ੍ਹੇ 'ਚ, ਅੱਜ ਕੱਲ੍ਹ ਮੁਕਤਸਰ ਜ਼ਿਲ੍ਹੇ 'ਚ ਆਉਂਦਾ ਉਹਨਾਂ ਦਾ ਪਿੰਡ। ਸੋ ਇਹ ਕੋਈ ਗੱਲ ਨਹੀਂ, ਮਾਨਯੋਗ ਅਦਾਲਤ ਦੇ ਡਬਲ ਬੈਂਚ ਨੇ Supreme Court ਦੇ ਨੇ ਇਹ ਪਟੀਸ਼ਨ ਸ਼ਿਕਾਇਤਕਰਤਾ ਦੀ ਰੱਦ ਕਰਤੀ। Amritpal Singh ਨੂੰ ਵੱਡੀ ਰਾਹਤ ਆ। ਉਹਨਾਂ ਦੀ ਇੱਕ ਹੋਰ ਵੀ ਚੱਲਦੀ ਹੈ ਕਿ ਜੀ ਇਹਨਾਂ ਨੇ ਖਰਚਾ ਪਤਾ ਨਹੀਂ ਵੱਧ ਕਰਤਾ, ਉਹ ਵੀ ਅਜੇ ਇੱਕ ਕਥਿਤ ਰੂਪ ਦੇ ਵਿੱਚ ਸੁਣਵਾਈ ਅਧੀਨ ਹੈ।
ਜੀ, ਸੋ ਖਬਰ ਦੀ ਅਪਡੇਟ ਦੇ ਵਿੱਚ ਇੰਨਾ ਹੀ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।